ਮਹਿਲ ਕਲਾਂ ਤੋਂ ਵਿਧਾਇਕ Kulwant Singh Pandori ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ S C wing ਪ੍ਰਧਾਨ ਲਗਾਉਣ ਤੇ Ludhiana ਦੇ ਸਰਕਟ ਹਾਊਸ ਵਿੱਚ ਪੰਜਾਬ ਦੇ ਵੱਖ-ਵੱਖ ਐਸਸੀ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਕੀਤੀ ਗਈ ਮੀਟਿੰਗ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਹਿਲ ਕਲਾਂ ਤੋਂ ਵਿਧਾਇਕ ਅਤੇ ਐਸਸੀ ਵਿੰਗ ਪੰਜਾਬ ਪ੍ਰਧਾਨ Kulwant Singh Pandori ਨੇ ਕਿਹਾ, Ludhiana ਦੇ ਸਰਕਟ ਹਾਊਸ ਐਸਸੀ ਵਿੰਗ ਵੱਖ-ਵੱਖ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਨਾਲ ਮੀਟਿੰਗ ਕੀਤੀ ਗਈ ਹੈ। ਕਈ ਮੁੱਦਿਆਂ ਤੇ ਗੱਲਬਾਤ ਵੀ ਕੀਤੀ ਗਈ ਹੈ।
Ludhiana ਵਿਖੇ ਸਾਡੇ ਪੰਜਾਬ ਦੀ ਬਾਡੀ ਦੀ ਮੀਟਿੰਗ ਰੱਖੀ ਗਈ ਸੀਗੀ। ਸਾਰੇ ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਸੀਗੇ, ਪੰਜਾਬ ਦੀ ਬਾਡੀ ਦੇ ਜਿੰਨੇ ਵੀ ਅਹੁਦੇਦਾਰ ਸੀ, ਸਾਰਿਆਂ ਨੂੰ ਵਧਾਈ ਦਿੱਤੀ ਆ। ਪਹਿਲੀ ਮਿਲਣੀ ਸੀਗੀ, ਪਹਿਲਾ ਦਿਨ ਸੀਗਾ ਅੱਜ। ਸਾਰਿਆਂ ਨੂੰ ਆਪਦੇ ਹਲਕਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਪੂਰੀ ਤਨਦੇਹੀ ਦੇ ਨਾਲ ਆਪਦੇ ਐਸਸੀ ਭਾਈਚਾਰੇ ਦੇ ਲਈ ਕੰਮ ਕਰਨ ਨੂੰ ਹਦਾਇਤ ਪਾਰਟੀ ਨੇ ਵੀ ਕੀਤੀ ਹੈ। ਅਸੀਂ ਵੀ ਇਹਨਾਂ ਨੂੰ ਕਿਹਾ ਵੀ ਜਿੰਨਾ ਵੀ ਆਪਾਂ ਮਾਣ ਸਤਿਕਾਰ ਦੇ ਸਕਦੇ ਹਾਂ ਤੇ ਉਹ ਵੱਧ ਤੋਂ ਵੱਧ ਦਿਓ ਤੇ ਪਿੰਡਾਂ ਦੇ ਵਿੱਚ ਜਾ ਕੇ ਆਪਦੇ ਭਾਈਚਾਰੇ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਉਹ ਪਾਰਟੀ ਤੱਕ ਪਹੁੰਚਾਓ, ਸਾਡੇ ਤੱਕ ਪਹੁੰਚਾਓ। ਅਸੀਂ ਗਾਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਾ ਕੇ ਹੱਲ ਕਰਾਵਾਂਗੇ।
ਅੱਜ ਕਿਹੜੇ ਕਿਹੜੇ ਮੁੱਦਿਆਂ ਤੇ ਗੱਲਬਾਤ ਹੋਈ ਵੈਸੇ?
ਅੱਜ ਤਾਂ ਹਲੇ ਜਾਣ ਪਹਿਚਾਣ ਹੀ ਹੋਈ ਆ। ਜਿਹੜੇ ਜਿਹੜੇ ਪ੍ਰਧਾਨ ਆ, ਉਹਨਾਂ ਨੂੰ ਹਦਾਇਤ ਕੀਤੀ ਗਈ ਆ, ਰਿਕੁਐਸਟ ਕੀਤੀ ਗਈ ਆ ਵੀ ਜਿੰਨੇ ਵੀ ਸਾਡੇ ਬਲਾਕ ਪ੍ਰਧਾਨ ਨੇ ਜਾਂ ਰਹਿੰਦਾ ਜ਼ਿਲ੍ਹੇ ਦਾ ਢਾਂਚਾ, ਉਹ ਇਹ ਜਲਦੀ ਹਫ਼ਤੇ ਦਸ ਦਿਨਾਂ ਦੇ ਅੰਦਰ ਉਹ ਬਣਾ ਕੇ ਉਹ ਪਾਰਟੀ ਨੂੰ ਲਿਆਉਣ।
ਚੋਣਾਂ
ਅੱਜ Ludhiana ਵਿੱਚ ਸਾਡੇ ਨਵ ਨਿਯੁਕਤ ਜਿਹੜੇ ਅ, ਸਰਦਾਰ Kulwant Singh Pandori ਜੀ, ਐਮਐਲਏ ਮਹਿਲ ਕਲਾਂ, ਉਹਨਾਂ ਨੂੰ ਅਪੁਆਇੰਟ ਕੀਤਾ ਗਿਆ ਆ ਐਸਸੀ ਸਮਾਜ ਦੇ ਅ, ਲਈ। ਉਹ ਸਾਡੇ ਪੰਜਾਬ ਦੇ ਪ੍ਰਧਾਨ ਨੇ ਔਰ ਉਹਨਾਂ ਨੂੰ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਅਪੁਆਇੰਟ ਕੀਤਾ ਤੇ ਉਹਨਾਂ ਨੇ ਅੱਜ ਸਾਰੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਰੇ ਸੱਦੇ ਸੀ ਤੇ ਜੋ ਵੀ ਅੱਜ ਦੀ ਜਿਹੜੀ ਵਾਕਫੀਅਤ, ਆਪਣੇ ਆਪਣੀ ਇੰਟਰੋਡਕਸ਼ਨਸ ਔਰ ਆਪਣੇ ਜਿਹੜੇ ਅਸੀਂ ਉਹਨਾਂ ਲਈ ਅ, ਕੰਮ ਦੇ ਸਾਡੇ ਸੀਗੇ, ਉਹ ਦੱਸੇ ਨੇ ਸਾਰੇ ਔਰ ਆਉਣ ਵਾਲੇ ਸਮੇਂ 'ਚ ਜੋ ਚੌਵੀ ਦੀ ਇਲੈਕਸ਼ਨ ਆ, ਉਹਦੇ ਬਾਰੇ ਵੱਡੇ ਵਿਚਾਰ ਹੋਏ ਨੇ।
ਕੀ ਸਿੱਟਾ ਕੀ ਨਿਕਲਿਆ ਮੀਟਿੰਗ ਦਾ?
ਸਿੱਟਾ ਇਹ ਆ ਜੀ, ਪਹਿਲੀ ਤੇ ਗੱਲ ਉਹ ਸਾਡੇ ਨਵੇਂ ਪ੍ਰਧਾਨ ਲੱਗੇ ਨੇ ਤੇ ਸਾਡੇ ਸਮਾਜ ਨੂੰ ਬਿਲੋਂਗ ਕਰਦੇ ਨੇ ਤੇ ਉਹਨਾਂ ਦਾ ਪਹਿਲਾਂ ਤਾਂ welcome ਕੀਤਾ। ਸਿੱਟਾ ਜਿਹੜਾ ਦੇਖੋ ਥੋੜ੍ਹਾ ਜਿਹਾ ਹਲੇ ਥੋੜ੍ਹਾ ਟਾਈਮ ਲੱਗੇਗਾ। ਅਸੀਂ ਆਪਣੀ ਮੁਸ਼ਕਲਾਤ, ਆਪਣੀਆਂ ਸਮੱਸਿਆਵਾਂ, ਆਪਣੀ ਸਾਰੀਆਂ ਗੱਲਾਂ ਉਹਨਾਂ ਦੇ ਅੱਗੇ ਰੱਖੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਅ, ਵਿਸ਼ਵਾਸ ਹੈ ਕਿ ਸਾਡੀਆਂ ਜਿਹੜੀਆਂ ਅ, ਇਹਨਾਂ ਗੱਲਾਂ ਦੇ ਉੱਤੇ ਗੌਰ ਕਰਨਗੇ ਤੇ ਸਾਡੀ ਜਿਹੜੀ ਆਵਾਜ਼ ਆ ਉਹ ਬੁਲੰਦ ਰੱਖਣ।
ਪੰਡੋਰੀ ਸਾਹਿਬ ਨਾਲ ਵ- ਸਾਡੇ ਸਮਾਜ 'ਚ ਬੜੀ ਖੁਸ਼ੀ ਆ। ਐਸਸੀ ਸਮਾਜ 'ਚ ਐਸਸੀ ਬਾਡੀ ਨਵੀਂ ਬਣੀ ਆ, ਉਹ ਉਹਨਾਂ ਨਾਲ ਬੜੀ ਅੱਛੇ ਤਰ੍ਹਾਂ ਬੜਾ ਅੱਛਾ ਸੁਭਾਅ ਲੱਗਾ ਐਮਐਲਏ Kulwant Singh Pandori ਜੀ ਦਾ। ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਰਹੂਗਾ ਔਰ ਵਧੀਆ ਅ, ਅਸੀਂ ਤੁਹਾਨੂੰ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਨ੍ਹਾਂ ਨੇ ਐਸਸੀ ਪ੍ਰਧਾਨ ਨੂੰ ਚੁਣਿਆ। ਉਹ ਬ- ਇੱਕ ਸ਼ਰੀਫ ਅਤੇ ਇਮਾਨਦਾਰ ਪ੍ਰਧਾਨ ਨੂੰ ਚੁਣਿਆ ਔਰ ਇਲੈਕਸ਼ਨ ਵਾਸ ਵਾਸਤੇ ਅਗਲੀ ਮੀਟਿੰਗ ਹੋਊਗੀ। ਹੁਣ ਸਿਰਫ ਮੀਟਿੰਗ ਸੀ ਮਿਲਣੀ ਦੀ। ਸੋ ਸਭ ਨਾਲ ਰੂਬਰੂ ਹੋਏ ਆ, ਬਹੁਤ ਅੱਛਾ ਲੱਗਾ ਤੇ ਵਰਕਰਾਂ ਦੇ ਵਿੱਚ ਵੀ ਉਹਨਾਂ ਦੀ ਬਾਡੀ 'ਚ ਵੀ ਉਤਸ਼ਾਹ ਬ- ਬਣਿਆ ਆ, ਉਹਨਾਂ 'ਚ ਵੀ ਹੌਸਲਾ ਵਧਿਆ ਆ ਵੀ ਜੋ ਸਾਡੇ ਕੋਲ ਇੱਕ ਤਕੜਾ ਮਤਲਬ ਨੇਤਾ ਆਇਆ ਸਾਡੇ ਕੋਲ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।